ਕਹਿੰਦੇ ਫਿਰ ਬਾਬਾ ਜੀ ਨੇ ਬਚਨ ਕੀਤਾ ਕਹਿੰਦੇ ਭਾਈ ਸਾਧ ਤਾਂ ਰਾਜਾ ਵਾਂਗੂ ਵੀ ਰਹਿ ਲੈਂਦਾ ਹੈ ਸਾਧ ਨਗਨ ਵੀ ਰਹਿ ਲੈਂਦਾ ਉਹਦੀ ਅਵਸਥਾ ਤੇ ਕੋਈ ਫਰਕ ਨਹੀਂ ਹੁੰਦਾ ਕਹਿੰਦੇ ਪਰਮਜੀਤ ਚੰਗਾ ਫਿਰ ਅੱਜ ਤੋਬਾ ਨਵਾਂ ਕੱਪੜਾ ਨਹੀਂ ਪਾਣਾ ਜੀ ਅੱਜ ਤੱਕ ਉਹ ਨਵਾਂ ਕੱਪੜਾ ਨਹੀਂ ਪਾਉਂਦੇ ਅੱਜ ਵੀ ਭਾਵੇਂ ਉਹ ਮੁਖੀ ਬਣ ਗਏ ਨੇ ਹਾਂਜੀ ਅੱਜ ਵੀ ਉਹਨਾਂ ਨੂੰ ਤਾਂ ਕੋਈ ਵਸਤਰ ਪੇਟ ਕਰਦਾ ਵਸਤਰ ਸਵਾ ਕੇ ਨਾਲ ਕਿਸੇ ਸੇਵਾਦਾਰ ਨੂੰ ਕਹਿੰਦੇ ਨੇ ਤੂੰ ਹੁਣ ਇਹਨੂੰ 5-7 ਦਿਨ 10 ਦਿਨ ਪਾਲਾਂ ਵੀ ਬਿਲਕੁਲ ਨਵਾਂ ਮੈਂ ਨਹੀਂ ਪਾਣਾ ਮੈਨੂੰ ਹੁਕਮ ਨਹੀਂ ਵੱਟਿਆ ਆਂਦਾ ਇਹ ਹੁੰਦਾ ਵਚਨ ਬੰਦਨਾ ਆ ਜਿਵੇਂ ਉਹਨਾਂ ਦੇ ਕੇ ਵੀ ਦੇਖੇ ਤਾਂ ਜੋੜੇ ਟੁੱਟੇ ਹੁੰਦੇ ਨੇ ਹਾਂਜੀ ਏਡੀ ਸੰਪਰਦਾ ਦਾ ਨਾਂ ਹੋਵੇ ਜੀ ਸਥਾਨ ਦਾ ਇਹਨਾਂ ਨਾਮ ਹੋਵੇ ਦੁਨੀਆ ਚੁੱਕਦੀ ਹੋਏ ਜੀ ਅਸੀਂ ਤਾਂ ਇੱਥੇ ਗੱਲਾਂ ਕਰਦੇ ਹੁੰਦੇ ਆ ਵੀ ਜੇ ਕੋਈ ਹੋਰ ਮਤਲਬ ਮੰਨ ਲਓ ਵੀ ਮੁਖੀ ਬਣ ਜਾਂਦਾ ਹਨ ਸਾਲੀ ਸਹਿਬ ਦਾ ਹੋ ਸਕਦਾ ਹਨ ਨੂੰ ਤਿੰਨ ਚਾਰ ਗੱਡੀਆਂ ਹੁੰਦੀਆਂ ਅੱਗੇ ਲਾ ਲਿੰਦਾ ਹਨ ਪਰ ਇਹਨਾਂ ਦਾ ਤਿਆਗ ਦੇਖੋ ਇਹਨਾਂ ਕੋਲ 2007 ਮਾਡਲ ਗੱਡੀ ਹੈ ਹਨ ਨੋ ਨੋਵਾ ਉਹ ਮੋਡੀਫਾਈ ਕਰਾਈ ਹੋਈ ਹੈ ਉਹਨੂੰ ਹੀ ਨਹੀਂ ਬਦਲਦੇ ਜੀ ਕਹਿੰਦੇ ਮੈਨੂੰ ਤਾਂ ਇਨਵੈਸਟਰ 'ਚ ਬਹੁਤ ਆਨੰਦ ਆ ਕਹਿੰਦੇ ਸੀ ਤਾਂ ਇਨਵੈਸਟਰ 'ਚ ਜਾ ਕੇ ਵੀ ਖੁਸ਼ ਆ ਅਮਰੂਤੀ 'ਤੇ ਜਾ ਕੇ ਵੀ ਖੁਸ਼ ਆ ਇੱਕ ਸਿਰ ਪ੍ਰੇਮੀ ਆ ਗਿਆ ਮਹਾਲੀ ਦਾ ਸਾਨੂੰ ਕੋ ਦੱਸਦਾ ਸੀ ਉਹ ਕਹਿੰਦਾ ਵੀ ਮੈਂ ਨਵੀਂ ਗੱਡੀ ਦੇਣੀ ਹੈ ਬਾਬਾ ਜੀ ਕਹਿੰਦੇ ਤੂੰ ਆ ਵੀ ਲੈ ਜਾ ਮੈਨੂੰ ਇਹ ਵੀ ਨਹੀਂ ਚੈਲੀ ਨਵਾਂ ਕੱਪੜਾ ਨਹੀਂ ਨਵੀਂ ਗੱਡੀ ਨਹੀਂ ਸਾਦਗੀ ਤੁਸੀਂ ਉਹਨਾਂ ਨੂੰ ਪਛਾਨ ਨਹੀਂ ਸਕਦੇ ਜੇ ਆ ਕੇ ਇੱਥੇ ਬਹਿ ਜਾਂਦੇ ਨੂੰ ਨਹੀਂ ਪਤਾ ਨਾ ਹਾਂਜੀ ਉਹ ਪਛਾਨ ਨਹੀਂ ਸਕਦਾ ਵੀ ਇਹ ਸੰਤ ਨੇ ਜਾਂ ਕੋਈ ਸੰਪਰਦਾ ਦੇ ਮੁਖੀ ਨੇ ਹੰਸਾਲੀ ਸਾਹਿਬ ਦੇ ਮੁਖੀ ਨੇ ਇੰਨੀ ਸਾਦਗੀ ਇੱਕ ਵਾਰੀ ਤਾਂ ਕਹਿੰਦੇ ਮੈਂ ਬਾਬਾ ਜੀ ਦੇ ਕੋਲ ਖੜਾ ਕਹਿੰਦੇ ਮੇਰੇ ਹੱਥ ਤੇ ਨਾ ਉਹ ਘੜੀ ਬੰਨੀ ਹੋਈ ਸੀ ਉਹਨੂੰ ਕਾਲੇ ਰੰਗ ਦਾ ਉਹ ਸੀ ਪਟਾ ਚੇਨ ਹੋਣੀ ਜਾਂ ਪਟਾ ਕੋਈ ਲੈਦਰ ਦਾ ਹੋਣਾ ਕਹਿੰਦੇ ਮੈਨੂੰ ਕਹਿੰਦੇ ਆਗੀ ਕਾਲੇ ਰੰਗ ਦੀ ਘੜੀ ਬੰਨੀ ਹੋਈ ਲਾ ਦੇ ਕਹਿੰਦੇ ਆਪਾਂ ਕਿਹਾ ਸਤਿਵੰਦ ਜੀ